ਸ਼੍ਰੀ ਦੇਵੀ ਨੇ ਹੇਮਾ ਮਾਲਿਨੀ ਦੇ ਧਰਮਿੰਦਰ ਨਾਲ ਅਫੇਅਰ ਉੱਤੇ ਕੀਤਾ ਸੀ ਮਖੌਲ। ਮਜ਼ਾਕ ਮਜ਼ਾਕ 'ਚ ਆਖ ਦਿੱਤੀ ਸੀ ਆਪਣੀ ਸਹੇਲੀ ਨੂੰ ਚੁੱਭਣ ਵਾਲੀ ਗੱਲ। ਭਾਵੇਂ ਸ਼੍ਰੀ ਦੇਵੀ ਅੱਜ ਸਾਡੇ ਵਿਚਕਾਰ ਨਹੀਂ ਹੈ, ਪਰ ਉਹਨਾਂ ਦੀਆਂ ਫਿਲਮਾਂ ਅਤੇ ਗੀਤ ਅੱਜ ਵੀ ਫੈਨਸ ਨੂੰ ਪ੍ਰਭਾਵਿਤ ਕਰਦੇ ਨੇ। ਕਰੀਬ ਪੰਜਾਹ ਸਾਲ ਦੇ ਆਪਣੇ ਕਰੀਅਰ 'ਚ ਉਹਨਾਂ ਨੇ ਚਾਈਲਡ ਆਰਟਿਸਟ ਤੋਂ ਲੈ ਕੇ ਬੱਚਿਆਂ ਦੀ ਮਾਂ ਤੱਕ ਦੇ ਕਈ ਸ਼ਾਨਦਾਰ ਫਿਲਮਾਂ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਦੇਵੀ ਨੇ ਆਪਣੀ ਖੂਬਸੂਰਤੀ ਨਾਲ ਸਾਰਿਆਂ ਦਾ ਦਿਲ ਜਿੱਤਿਆ ਹੈ। ਇਸ ਦੇ ਨਾਲ ਹੀ ਸ਼੍ਰੀ ਦੇਵੀ ਦਾ ਬੋਲਬਾਲਾ ਅੰਦਾਜ਼ ਪ੍ਰਸ਼ੰਸਕਾਂ ਨੂੰ ਦੀਵਾਨਾ ਬਣਾ ਦਿੰਦਾ ਸੀ। ਹਾਲਾਂਕਿ ਇੱਕ ਵਾਰ ਆਪਣੀ ਸਟੇਟਮੈਂਟ 'ਚ ਉਹਨਾਂ ਨੇ ਆਪਣੀ ਖਾਸ ਦੋਸਤ ਹੇਮਾ ਮਾਲਿਨੀ ਬਾਰੇ ਕੁਝ ਅਜਿਹਾ ਕਹਿ ਦਿੱਤਾ ਸੀ, ਜਿਸ ਕਾਰਨ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਸੀ। ਹਾਲਾਂਕਿ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਹੇਮਾ ਮਾਲਿਨੀ ਦਾ ਨਾਮ ਨਹੀਂ ਲਿਆ ਸੀ। ਤੁਹਾਨੂੰ ਦੱਸ ਦਈਏ ਕਿ ਸ਼੍ਰੀਦੇਵੀ ਅਤੇ ਹੇਮਾ ਮਾਲਿਨੀ ਅੱਸੀ ਦੇ ਦਹਾਕੇ ਦੀਆਂ ਦਮਦਾਰ ਐਕਟ੍ਰੈਸਸ ਦੇ ਵਿੱਚੋਂ ਇੱਕ ਨੇ। ਇੱਕ ਸਮੇਂ ਇਹ ਦੋਵੇਂ ਸੁੰਦਰਤਾ ਅਤੇ ਅਦਾਕਾਰੀ ਦੇ ਮਾਮਲੇ ਵਿੱਚ ਇੱਕ ਦੂਸਰੇ ਦਾ ਮੁਕਾਬਲਾ ਕਰਦੀਆਂ ਸੀ। ਇਸ ਦੇ ਨਾਲ ਹੀ ਦੋਹਾਂ ਨੇ ਇੱਕ ਦੂਜੇ ਨਾਲ ਇੱਕ ਚੰਗੀ ਬੌਂਡਿੰਗ ਸ਼ੇਅਰ ਕੀਤੀ ਸੀ। ਉਹਨਾਂ ਦੀ ਬੌਂਡਿੰਗ ਉਦੋਂ ਖਰਾਬ ਹੋਈ ਸੀ ਜਦੋਂ ਹੇਮਾ ਮਾਲਿਨੀ ਦੇ ਧਰਮਿੰਦਰ ਨਾਲ ਅਫੇਅਰ ਉੱਤੇ ਸ਼੍ਰੀਦੇਵੀ ਦੇ ਵੱਲੋਂ ਮਜ਼ਾਕ ਉਡਾਇਆ ਗਿਆ ਸੀ। ਸ਼੍ਰੀਦੇਵੀ ਦੇ ਇੱਕ ਪੁਰਾਣੇ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਹੇਮਾ ਮਾਲਿਨੀ ਉਹਨਾਂ ਦੀ ਚੰਗੀ ਦੋਸਤ ਹੈ, ਪਰ ਸ਼੍ਰੀਦੇਵੀ ਕਦੇ ਵੀ ਕਿਸੇ ਵਿਆਹੇ ਪੁਰਸ਼ ਨੂੰ ਡੇਟ ਨਹੀਂ ਕਰੇਗੀ, ਨਾ ਹੀ ਵਿਆਹ ਕਰਵਾਵੇਗੀ। ਉਹਨਾਂ ਨੇ ਸਾਲ ਉੱਨੀ ਸੌ ਚੁਰਾਸੀ ਵਿੱਚ ਸਟਾਰਡਸਟ ਮੈਗਜ਼ੀਨ ਨੂੰ ਇੱਕ ਇੰਟਰਵਿਊ ਦੇ ਵਿੱਚ ਇੱਕ ਗੱਲ ਆਖੀ ਸੀ। ਮੀਡੀਆ ਰਿਪੋਰਟਸ ਦੀ ਮੰਨੀਏ ਤਾਂ ਇਹ ਗੱਲਾਂ ਉਦੋਂ ਹੋਈਆਂ ਸੀ ਜਦੋਂ ਸ਼੍ਰੀਦੇਵੀ ਦਾ ਨਾਮ ਜਤਿੰਦਰ ਨਾਲ ਜੁੜਿਆ ਸੀ। ਦੂਜੇ ਪਾਸੇ ਵਿਆਹੁਤਾ ਅਭਿਨੇਤਾ ਮਿਥੁਨ ਚੱਕਰਵਰਤੀ ਦੇ ਨਾਲ ਵੀ ਉਹਨਾਂ ਦੇ ਅਫੇਅਰ ਨੂੰ ਲੈ ਕੇ ਕਾਫੀ ਜ਼ਿਆਦਾ ਰਿਊਮਰਸ ਆ ਰਹੇ ਸੀਗੇ। ਗੱਲਬਾਤ 'ਚ ਸ਼੍ਰੀਦੇਵੀ ਨੇ ਆਪਣੇ ਸੀਕ੍ਰੇਟ ਅਫੇਅਰ ਬਾਰੇ ਖੁੱਲ੍ਹ ਕੇ ਗੱਲ ਕੀਤੀ ਸੀ। ਇਸ ਇੰਟਰਵਿਊ ਦੌਰਾਨ ਸ਼੍ਰੀਦੇਵੀ ਤੋਂ ਪੁੱਛਿਆ ਗਿਆ ਸੀ ਕਿ ਉਹਨਾਂ ਦੀ ਸਹੇਲੀ ਹੇਮਾ ਮਾਲਿਨੀ ਇੱਕ ਵਿਆਹੁਤਾ ਮਰਦ ਨੂੰ ਡੇਟ ਕਰ ਰਹੀ ਹੈ, ਤਾਂ ਐਕਟਰੈਸ ਨੇ ਕਿਹਾ ਸੀ ਉਹ ਕਦੇ ਵੀ ਕਿਸੇ ਮੈਰਿਡ ਮੈਨ ਨੂੰ ਡੇਟ ਨਹੀਂ ਕਰੇਗੀ। ਸ਼੍ਰੀਦੇਵੀ ਤੋਂ ਇਹ ਪੁੱਛਿਆ ਗਿਆ ਸੀ ਕਿ ਦੱਖਣ ਵਿੱਚ ਦੂਜੀ ਪਤਨੀ ਦਾ ਹੋਣਾ ਬਹੁਤ ਹੀ ਆਮ ਗੱਲ ਹੈ। ਇਸ ਉੱਤੇ ਅਦਾਕਾਰਾ ਨੇ ਇੱਕ ਪ੍ਰਤੀਕਿਰਿਆ ਦਿੱਤੀ ਸੀ। ਖਬਰਾਂ ਮੁਤਾਬਕ ਸ਼੍ਰੀਦੇਵੀ ਨੇ ਕਿਹਾ ਸੀ ਕਿ ਉਹ ਕਦੇ ਵੀ ਕਿਸੇ ਸ਼ਾਦੀਸ਼ੁਦਾ ਆਦਮੀ ਨਾਲ ਵਿਆਹ ਨਹੀਂ ਕਰਵਾਵੇਗੀ। ਇਹ ਬਹੁਤ ਹੀ ਗਲਤ ਧਾਰਨਾ ਹੈ ਕਿ ਦੱਖਣ ਦੇ ਵਿੱਚ ਦੂਜੀ ਪਤਨੀ ਰੱਖਣਾ ਬਹੁਤ ਹੀ ਜ਼ਿਆਦਾ ਆਮ ਗੱਲ ਹੈ। ਸ਼੍ਰੀਦੇਵੀ ਨੇ ਹੇਮਾ ਮਾਲਿਨੀ ਦੇ ਧਰਮਿੰਦਰ ਨਾਲ ਅਫੇਅਰ ਉੱਤੇ ਕੀਤਾ ਸੀ ਮਖੌਲ। ਮਜ਼ਾਕ ਮਜ਼ਾਕ 'ਚ ਆਖ ਦਿੱਤੀ ਸੀ ਆਪਣੀ ਸਹੇਲੀ ਨੂੰ ਚੁੱਭਣ ਵਾਲੀ ਗੱਲ। ਭਾਵੇਂ ਸ਼੍ਰੀਦੇਵੀ ਅੱਜ ਸਾਡੇ ਵਿਚਕਾਰ ਨਹੀਂ ਹੈ, ਪਰ ਉਹਨਾਂ ਦੀਆਂ ਫਿਲਮਾਂ ਅਤੇ ਗੀਤ ਅੱਜ ਵੀ ਫੈਨਸ ਨੂੰ ਪ੍ਰਭਾਵਿਤ ਕਰਦੇ ਨੇ। ਕਰੀਬ ਪੰਜਾਹ ਸਾਲ ਦੇ ਆਪਣੇ ਕਰੀਅਰ 'ਚ ਉਹਨਾਂ ਨੇ ਚਾਈਲਡ ਆਰਟਿਸਟ ਤੋਂ ਲੈ ਕੇ ਬੱਚਿਆਂ ਦੀ ਮਾਂ ਤੱਕ ਦੇ ਕਈ ਸ਼ਾਨਦਾਰ ਫਿਲਮਾਂ ਦਿੱਤੀਆਂ ਨੇ। ਤੁਹਾਨੂੰ ਦੱਸ ਦਈਏ ਕਿ ਸ਼੍ਰੀਦੇਵੀ ਨੇ ਆਪਣੀ ਖੂਬਸੂਰਤੀ ਨਾਲ ਸਾਰਿਆਂ ਦਾ ਦਿਲ ਜਿੱਤਿਆ ਹੈ। ਇਸ ਦੇ ਨਾਲ ਹੀ ਸ਼੍ਰੀਦੇਵੀ ਦਾ ਬੋਲਬਾਲਾ ਅੰਦਾਜ਼ ਪ੍ਰਸ਼ੰਸਕਾਂ ਨੂੰ ਦੀਵਾਨਾ ਬਣਾ ਦਿੰਦਾ ਸੀ। ਹਾਲਾਂਕਿ ਇੱਕ ਵਾਰ ਆਪਣੀ ਸਟੇਟਮੈਂਟ 'ਚ ਉਹਨਾਂ ਨੇ ਆਪਣੀ ਖਾਸ ਦੋਸਤ ਹੇਮਾ ਮਾਲਿਨੀ ਬਾਰੇ ਕੁਝ ਅਜਿਹਾ ਕਹਿ ਦਿੱਤਾ ਸੀ, ਜਿਸ ਕਾਰਨ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ ਸੀ। ਹਾਲਾਂਕਿ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਹੇਮਾ ਮਾਲਿਨੀ ਦਾ ਨਾਮ ਨਹੀਂ ਲਿਆ ਸੀ। ਤੁਹਾਨੂੰ ਦੱਸ ਦਈਏ ਕਿ ਸ਼੍ਰੀਦੇਵੀ ਅਤੇ ਹੇਮਾ ਮਾਲਿਨੀ ਅੱਸੀ ਦੇ ਦਹਾਕੇ ਦੀਆਂ ਦਮਦਾਰ ਐਕਟ੍ਰੈਸਸ ਦੇ ਵਿੱਚੋਂ ਇੱਕ ਨੇ। ਇੱਕ ਸਮੇਂ ਇਹ ਦੋਵੇਂ ਸੁੰਦਰਤਾ ਅਤੇ ਅਦਾਕਾਰੀ ਦੇ ਮਾਮਲੇ ਵਿੱਚ ਇੱਕ ਦੂਸਰੇ ਦਾ ਮੁਕਾਬਲਾ ਕਰਦੀਆਂ ਸੀ। ਇਸ ਦੇ ਨਾਲ ਹੀ ਦੋਹਾਂ ਨੇ ਇੱਕ ਦੂਜੇ ਨਾਲ ਇੱਕ ਚੰਗੀ ਬੌਂਡਿੰਗ ਸ਼ੇਅਰ ਕੀਤੀ ਸੀ। ਉਹਨਾਂ ਦੀ ਬੌਂਡਿੰਗ ਉਦੋਂ ਖਰਾਬ ਹੋਈ ਸੀ ਜਦੋਂ ਹੇਮਾ ਮਾਲਿਨੀ ਦੇ ਧਰਮਿੰਦਰ ਨਾਲ ਅਫੇਅਰ ਉੱਤੇ ਸ਼੍ਰੀਦੇਵੀ ਦੇ ਵੱਲੋਂ ਮਜ਼ਾਕ ਉਡਾਇਆ ਗਿਆ ਸੀ। ਸ਼੍ਰੀਦੇਵੀ ਦੇ ਇੱਕ ਪੁਰਾਣੇ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਹੇਮਾ ਮਾਲਿਨੀ ਉਹਨਾਂ ਦੀ ਚੰਗੀ ਦੋਸਤ ਹੈ, ਪਰ ਸ਼੍ਰੀਦੇਵੀ ਕਦੇ ਵੀ ਕਿਸੇ ਵਿਆਹੇ ਪੁਰਸ਼ ਨੂੰ ਡੇਟ ਨਹੀਂ ਕਰੇਗੀ, ਨਾ ਹੀ ਵਿਆਹ ਕਰਵਾਵੇਗੀ। ਉਹਨਾਂ ਨੇ ਸਾਲ ਉੱਨੀ ਸੌ ਚੁਰਾਸੀ ਵਿੱਚ ਸਟਾਰਡਸਟ ਮੈਗਜ਼ੀਨ ਨੂੰ ਇੱਕ ਇੰਟਰਵਿਊ ਦੇ ਵਿੱਚ ਇੱਕ ਗੱਲ ਆਖੀ ਸੀ। ਮੀਡੀਆ ਰਿਪੋਰਟਸ ਦੀ ਮੰਨੀਏ ਤਾਂ ਇਹ ਗੱਲਾਂ ਉਦੋਂ ਹੋਈਆਂ ਸੀ ਜਦੋਂ ਸ਼੍ਰੀਦੇਵੀ ਦਾ ਨਾਮ ਜਤਿੰਦਰ ਨਾਲ ਜੁੜਿਆ ਸੀ। ਦੂਜੇ ਪਾਸੇ ਵਿਆਹੁਤਾ ਅਭਿਨੇਤਾ ਮਿਥੁਨ ਚੱਕਰਵਰਤੀ ਦੇ ਨਾਲ ਵੀ ਉਹਨਾਂ ਦੇ ਅਫੇਅਰ ਨੂੰ ਲੈ ਕੇ ਕਾਫੀ ਜ਼ਿਆਦਾ ਰਿਊਮਰਸ ਆ ਰਹੇ ਸੀਗੇ। ਗੱਲਬਾਤ 'ਚ ਸ਼੍ਰੀਦੇਵੀ ਨੇ ਆਪਣੇ ਸੀਕ੍ਰੇਟ ਅਫੇਅਰ ਬਾਰੇ ਖੁੱਲ੍ਹ ਕੇ ਗੱਲ ਕੀਤੀ ਸੀ। ਇਸ ਇੰਟਰਵਿਊ ਦੌਰਾਨ ਸ਼੍ਰੀਦੇਵੀ ਤੋਂ ਪੁੱਛਿਆ ਗਿਆ ਸੀ ਕਿ ਉਹਨਾਂ ਦੀ ਸਹੇਲੀ ਹੇਮਾ ਮਾਲਿਨੀ ਇੱਕ ਵਿਆਹੁਤਾ ਮਰਦ ਨੂੰ ਡੇਟ ਕਰ ਰਹੀ ਹੈ, ਤਾਂ ਐਕਟਰੈਸ ਨੇ ਕਿਹਾ ਸੀ ਉਹ ਕਦੇ ਵੀ ਕਿਸੇ ਮੈਰਿਡ ਮੈਨ ਨੂੰ ਡੇਟ ਨਹੀਂ ਕਰੇਗੀ। ਸ਼੍ਰੀਦੇਵੀ ਤੋਂ ਇਹ ਪੁੱਛਿਆ ਗਿਆ ਸੀ ਕਿ ਦੱਖਣ ਵਿੱਚ ਦੂਜੀ ਪਤਨੀ ਦਾ ਹੋਣਾ ਬਹੁਤ ਹੀ ਆਮ ਗੱਲ ਹੈ। ਇਸ ਉੱਤੇ ਅਦਾਕਾਰਾ ਨੇ ਇੱਕ ਪ੍ਰਤੀਕਿਰਿਆ ਦਿੱਤੀ ਸੀ। ਖਬਰਾਂ ਮੁਤਾਬਕ ਸ਼੍ਰੀਦੇਵੀ ਨੇ ਕਿਹਾ ਸੀ ਕਿ ਉਹ ਕਦੇ ਵੀ ਕਿਸੇ ਸ਼ਾਦੀਸ਼ੁਦਾ ਆਦਮੀ ਨਾਲ ਵਿਆਹ ਨਹੀਂ ਕਰਵਾਵੇਗੀ। ਇਹ ਬਹੁਤ ਹੀ ਗਲਤ ਧਾਰਨਾ ਹੈ ਕਿ ਦੱਖਣ ਦੇ ਵਿੱਚ ਦੂਜੀ ਪਤਨੀ ਰੱਖਣਾ ਬਹੁਤ ਹੀ ਜ਼ਿਆਦਾ ਆਮ ਗੱਲ ਹੈ।